ਹੁਣ ਐਨ ਐਸ ਏ ਲਾਇਆ ਕਿਹਨੇ? ਅੰਮ੍ਰਿਤਪਾਲ ਨੂੰ ਜੇਲ੍ਹ 'ਚ ਬੰਦ ਕਿਹਨੇ ਕੀਤਾ?
ਪੰਜਾਬ ਸਰਕਾਰ।
ਪੰਜਾਬ ਸਰਕਾਰ ਨੇ ਨਾ। ਤਾਂ ਹੁਣ ਪੰਜਾਬ ਸਰਕਾਰ ਦੀ ਤਾਂ ਮਨਸ਼ਾ ਪਹਿਲਾਂ ਹੀ ਕਲੀਅਰ ਹੋ ਗਈ। ਉਹਦੇ ਜਿੱਤਣ ਤੋਂ ਬਾਅਦ, ਨਤੀਜਿਆਂ ਤੋਂ ਬਾਅਦ ਦੁਬਾਰੇ ਐਨ ਐਸ ਏ ਰਿਪੀਟ ਹੋਈ ਆ। ਸਵਾਲ ਤਾਂ ਉਹਦੇ ਤੇ ਹੀ ਖੜੇ ਹੋ ਰਹੇ ਨੇ। ਸੱਤਾਧਰ ਸਰਕਾਰ ਹੋਵੇ, ਸੱਤਾਧਰ ਪਾਰਟੀ ਹੋਵੇ, ਉਹਨੇ ਆਪਦੇ ਪੰਜ ਮੰਤਰੀ ਮੈਦਾਨ 'ਚ ਉਤਾਰੇ ਸੀਗੇ। ਪੰਜਾਂ ਮੰਤਰੀਆਂ ਦੇ ਵਿੱਚੋਂ ਇੱਕ ਮੰਤਰੀ ਜਿੱਤਿਆਗਾ ਤੇ ਚਾਰ ਮੰਤਰੀ ਅਜਿਹੇ ਆ ਜਿਹੜੇ ਆਪਦੇ ਹਲਕਿਆਂ 'ਚੋਂ ਹਾਰ ਗਏ। ਇਹ ਅੰਮ੍ਰਿਤਪਾਲ ਦਾ ਮੁੱਦਾ ਨਹੀਂ, ਨਾ ਉਹਨਾਂ ਲੋਕਾਂ ਦਾ ਮੁੱਦਾ, ਇਹ ਮਨੁੱਖੀ ਅਧਿਕਾਰਾਂ ਦਾ ਮੁੱਦਾ ਬਣ ਚੁੱਕਿਆ। ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਬਣ ਚੁੱਕੀ ਹੈ, ਕਿਉਂਕਿ ਇਹ ਪੰਜਾਬ ਦੇ ਨਾਲ ਜਿਹੜਾ ਇਹ ਕਹਿ ਦਈਏ ਧੱਕਾ, ਇਹ ਲੰਬੇ ਸਮੇਂ ਤੋਂ ਹੋ ਰਿਹਾ। ਅੱਜ ਕਿੰਨੇ ਬੰਦੀ ਸਿੰਘ ਸਜ਼ਾ ਪੂਰੀ ਕਰਕੇ ਜੇਲ੍ਹਾਂ 'ਚ ਬੰਦ ਨੇ। ਇੱਥੋਂ ਤੱਕ ਕਿ ਪੱਤਰ ਦਾ ਕੋਈ ਜਵਾਬ ਤੱਕ ਹਲੇ ਤੱਕ ਹੋਮ ਮਿਨਿਸਟਰੀ ਦੇ ਵੱਲੋਂ ਵਾਜਬ ਨਹੀਂ ਸਮਝਿਆ ਗਿਆ ਕਿ ਉਹ ਚਿੱਠੀ ਦਾ ਜਵਾਬ ਦਿੱਤਾ ਜਾਵੇ। ਜਿਹੜੀ ਸਰਕਾਰ ਬਾਨਵੇਂ ਸੀਟਾਂ ਲੈ ਕੇ ਜਿੱਤੀ ਸੀਗੀ ਪੰਜਾਬ ਦੇ ਅੰਦਰੋਂ, ਜਿਹਨੂੰ ਲੋਕਾਂ ਨੇ ਏਡਾ ਵੱਡਾ ਬਹੁਮਤ ਦਿੱਤਾ ਸੀ, ਫਤਵਾ ਦਿੱਤਾ ਸੀ, ਸਿਰਾਂ ਤੇ ਬਿਠਾਇਆ ਸੀਗਾ, ਪੰਜਾਬੀ ਇਹੋ ਜਿਹੇ ਹੁੰਦੇ ਆ ਕਿ ਇਹ ਸਿਰ ਤੇ ਚੁੱਕ ਲੈਂਦੇ ਆ, ਤੇ ਐਤਕੀ ਫਿਰ ਲੋਕ ਸਭਾ 'ਚ ਹਾਲ ਕੀ ਹੋਇਆ? ਦੋ ਸੌ ਚਾਲੀਵਾਂ ਨੰਬਰ ਅੰਮ੍ਰਿਤਪਾਲ ਸਿੰਘ ਦਾ ਮੈਂਬਰ ਦੇ ਵਜੋਂ ਆਇਆਗਾ ਸੰਸਦ ਦੇ ਅੰਦਰ, ਦੋ ਸੌ ਚਾਲੀਵੇਂ ਨੰਬਰ ਦੇ ਉੱਤੇ ਨੇ, ਪਰ ਅੰਮ੍ਰਿਤਪਾਲ ਉੱਥੇ ਮੌਜੂਦ ਹੀ ਨਹੀਂ ਹੁੰਦੇ ਤਾਂ ਆਉਣ ਕਿੱਥੋਂ? ਵੋਟ ਪਰਸੈਂਟੇਜ ਕਿੱਥੋਂ ਤੋਂ ਕਿੱਥੇ ਆ ਗਿਆ? ਸੀਟਾਂ ਤੇਰਾਂ ਦਾ ਦਾਅਵਾ ਕਰਦੇ ਸੀ, ਤਿੰਨ ਰਹਿ ਗਈਆਂ ਮਗਰ। ਜੇ ਅੰਮ੍ਰਿਤਪਾਲ ਨੂੰ ਸਹੁੰ ਨਾ ਚੁਕਵਾਈ ਗਈ ਨਾ, ਤਾਂ ਇਹਦਾ ਵੱਡਾ ਨੁਕਸਾਨ ਸਰਕਾਰ ਨੂੰ ਹੋਊਗਾ। ਇਹ ਗੱਲ ਨੋਟ ਰੱਖਿਓ, ਪੰਜਾਬ ਦੇ ਲੋਕ ਇਹ ਬਾਗੀ ਸੋਚ ਵਾਲੇ ਲੋਕ ਨੇ।
ਰਾਜਦੀਪ, ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਚਰਚਾ ਦੁਬਾਰਾ ਛਿੜੀ ਹੈ ਕਿ ਅੱਜ ਸੰਸਦ ਦੇ ਵਿੱਚ ਸਹੁੰ ਚੱਕ ਸਮਾਗਮ ਸੀਗਾ, ਉੱਥੇ ਅੰਮ੍ਰਿਤਪਾਲ ਨੂੰ ਸਹੁੰ ਨਹੀਂ ਚੁਕਾਈ ਗਈ।
ਬਿਲਕੁਲ ਜਗਪ੍ਰੀਤ, ਇਹ ਚਰਚਾ ਦਾ ਵਿਸ਼ਾ ਗਾ, ਇਹਦੇ ਤੇ ਚਰਚਾ ਕਰਨੀ ਲਾਜ਼ਮੀ ਬਣਦੀ ਆ। ਅੰਮ੍ਰਿਤਪਾਲ ਕੋਈ ਇੱਕ ਆਮ ਇਨਸਾਨ ਨਹੀਂ ਹੁਣ ਰਹਿ ਗਿਆ ਗਾ, ਅੰਮ੍ਰਿਤਪਾਲ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਦੋ ਲੱਖ ਵੋਟਾਂ ਦੀ ਲੀਡ ਦੇ ਨਾਲ ਉਹ ਜਿੱਤੇ ਨੇ। ਲੋਕਾਂ ਨੇ ਉਹਨਾਂ ਤੇ ਭਰੋਸਾ ਕੀਤਾ, ਲੋਕਾਂ ਨੂੰ ਲੱਗਿਆ ਕਿ ਇਹ ਸਾਡੀ ਗੱਲ ਕਰੂਗਾ, ਸਾਡੀ ਆਵਾਜ਼ ਚੁੱਕੂਗਾ, ਲੋਕਾਂ ਨੇ ਉਹਨਾਂ ਨੂੰ ਆਪਦਾ ਮੈਂਬਰ ਚੁਣਿਆ, ਲੋਕ ਸਭਾ ਦੇ ਅੰਦਰ ਭੇਜਿਆ। ਹੁਣ ਗੱਲ ਇੱਥੇ ਇਹ ਆ ਜਾਂਦੀ ਆ, ਸਰਕਾਰ ਦੇ ਉੱਤੇ ਵੱਡਾ ਸਵਾਲ ਖੜਾ ਹੋ ਜਾਂਦਾ, ਲੋਕ ਸਭਾ ਦੇ ਸੈਕਟਰੀ ਤੇ ਸਵਾਲ ਖੜਾ ਹੋ ਜਾਂਦਾ ਕਿ ਇੱਕ ਚੁਣੇ ਗਏ ਨੁਮਾਇੰਦੇ ਨੂੰ ਸਹੁੰ ਚੁਕਾਉਣ ਦੇ ਲਈ ਜੇਲ੍ਹ ਤੋਂ ਕਿਉਂ ਨਹੀਂ ਲਿਆਂਦਾ ਗਿਆ? ਇਹਦੇ ਪਿੱਛੇ ਕਾਰਨ ਕੀ ਸੀਗਾ? ਇਹ ਸਰਕਾਰ ਨੂੰ ਕਲੀਅਰ ਕਰਨਾ ਪਵੇਗਾ। ਠੀਕ ਆ, ਬਹੁਤ ਸਾਰੇ ਕੇਸਾਂ ਦੇ ਵਿੱਚ ਪਹਿਲਾਂ ਵੀ ਹੋਇਆਗਾ ਵੀ ਕਿ ਬਾਅਦ ਦੇ ਵਿੱਚ ਸਹੁੰ ਚੁਕਾ ਦਿੱਤੀ ਜਾਂਦੀ ਹੈ, ਸਪੀਕਰ ਦੇ ਕਮਰੇ ਦੇ ਅੰਦਰ ਸਹੁੰ ਚੁਕਾ ਦਿੱਤੀ ਜਾਂਦੀ ਹੈ ਇਕੱਲੇ ਨੂੰ ਬੁਲਾ ਕੇ। ਇਹ ਚਰਚਾਵਾਂ ਹੁਣ ਵੀ ਚੱਲ ਰਹੀਆਂ ਨੇ ਕਿ ਜੁਲਾਈ ਦੇ ਪਹਿਲੇ ਹਫ਼ਤੇ ਦੇ ਅੰਦਰ ਅੰਮ੍ਰਿਤਪਾਲ ਨੂੰ ਲਿਆਂਦਾ ਜਾਵੇਗਾ, ਪੰਜਾਬ ਪੁਲਿਸ ਤਿਆਰੀ ਕਰ ਰਹੀ ਆ। ਇਹ ਚਰਚਾਵਾਂ ਨੇ, ਪਰ ਹਾਲੇ ਤੱਕ ਇਸ ਚੀਜ਼ ਦੀ ਕੋਈ ਵੀ ਕਲੀਅਰ ਪੁਸ਼ਟੀ ਨਹੀਂ ਕੀਤੀ ਗਈ ਕਿਸੇ ਵੀ ਸਰਕਾਰ ਦੇ ਜਿਹੜੇ ਆਫੀਸ਼ੀਅਲ ਤੌਰ ਦੇ ਉੱਤੇ, ਜਾਂ ਕਿਸੇ ਅਫਸਰ ਦੇ ਵੱਲੋਂ, ਜਾਂ ਕਿਸੇ ਸਰਕਾਰ ਦੇ ਮੰਤਰੀ ਦੇ ਵੱਲੋਂ, ਜਾਂ ਸੀਐਮ ਦੇ ਵੱਲੋਂ, ਜਾਂ ਕਹਿ ਦਈਏ ਲੋਕ ਸਭਾ ਦੇ ਸੈਕਟਰੀ ਜਿਹਦੀ ਜ਼ਿੰਮੇਵਾਰੀ ਬਣਦੀ ਹੈ। ਇੱਥੋਂ ਤੱਕ ਕਿ ਜਗਪ੍ਰੀਤ, ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਪਰਿਵਾਰ ਨੂੰ ਤੱਕ ਨਹੀਂ ਪਤਾਗਾ, ਪਰਿਵਾਰ ਨੂੰ ਕੋਈ ਮੈਸੇਜ ਨਹੀਂ ਲੱਗਿਆ। ਜਦੋਂ ਸਮਾਗਮ ਹੁੰਦਾ ਹੁੰਦਾ ਸਹੁੰ ਚੁੱਕਦਾ, ਤਾਂ ਉਦੋਂ ਜਿਹੜੇ ਉਮੀਦਵਾਰ ਹੁੰਦੇ ਆ, ਜਿਹੜੇ ਮੈਂਬਰ ਚੁਣੇ ਜਾਂਦੇ ਆ, ਤਾਂ ਉਹਨਾਂ ਨੂੰ ਇੱਕ ਸੁਨੇਹਾ ਭੇਜਿਆ ਜਾਂਦਾ ਲੋਕ ਸਭਾ ਦੇ ਵੱਲੋਂ।
ਲੋਕ ਸਭਾ ਦੇ ਵੱਲੋਂ ਇਨਵੀਟੇਸ਼ਨ ਜਾਂਦਾ ਗਾ ਵੀ ਭਾਈ ਆਹ ਦੇਣਾ, ਤੁਹਾਡਾ ਇੰਨਾ ਨੰਬਰ ਆ ਤੇ ਇੰਨੇ ਨੰਬਰ ਦੇ ਉੱਤੇ ਤੁਸੀਂ ਇੰਨੇ ਟਾਈਮ ਦੇ ਉੱਤੇ ਸਹੁੰ ਚੁੱਕਣੀ ਆ, ਸਾਰਾ ਕੁਝ ਬਕਾਇਦਾ ਉਹਦੇ ਅੰਦਰ ਲਿਖਿਆ ਹੁੰਦਾ ਗਾ।
ਬਿਲਕੁਲ
ਮੈਂ ਗਲਤ ਨਹੀਂ ਹੈਗਾ ਤਾਂ ਦੋ ਸੌ ਚਾਲੀਵਾਂ ਨੰਬਰ ਅੰਮ੍ਰਿਤਪਾਲ ਸਿੰਘ ਦਾ ਮੈਂਬਰ ਦੇ ਵਜੋਂ ਆਇਆਗਾ ਸੰਸਦ ਦੇ ਅੰਦਰ, ਦੋ ਸੌ ਚਾਲੀਵੇਂ ਨੰਬਰ ਦੇ ਉੱਤੇ ਨੇ।
ਜੀ।
ਤਾਂ ਗੁਰਜੀਤ ਔਜਲਾ, ਜਦੋਂ ਪੰਜਾਬ ਦੀ ਲੜੀ ਸ਼ੁਰੂ ਹੁੰਦੀ ਆ ਕਿ ਪੰਜਾਬ ਦੇ ਐਮਪੀਆਂ ਨੂੰ ਸਹੁੰ ਚੁਕਾਈ ਜਾਂਦੀ ਆ, ਤਾਂ ਗੁਰਜੀਤ ਔਜਲਾ ਸਹੁੰ ਚੱਕਦੇ ਨੇ, ਉਸ ਤੋਂ ਬਾਅਦ ਅੰਮ੍ਰਿਤਪਾਲ ਦਾ ਨਾਮ ਅਨਾਉਂਸ ਹੁੰਦਾ ਗਾ। ਸਭ ਨੇ ਉਹ ਦੇਖਿਆ ਹੋਊਗਾ, ਅਸੀਂ ਵੀ ਚਲਾਵਾਂਗੇ ਇਹਦੇ ਵਿੱਚ, ਟੀਮ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਜ਼ਰੂਰ ਉਹ ਕਲਿੱਪ ਲਗਾਈ ਜਾਵੇ। ਤਾਂ ਜਿਹੜੇ ਟੈਂਪਰੇਰੀ ਸਪੀਕਰ ਨਿਯੁਕਤ ਕੀਤੇ ਗਏ ਨੇ, ਕਿਉਂਕਿ ਸਪੀਕਰ ਹਜੇ ਚੁਣਿਆ ਜਾਣਾਗਾ, VOTING ਹੋਣੀ ਆ, ਉਸ ਤੋਂ ਬਾਅਦ ਜਿਹੜਾ ਪੱਕਾ ਸਪੀਕਰ ਜਿਹੜਾ ਲੋਕ ਸਭਾ ਨੂੰ ਮਿਲੂਗਾ, ਅਠਾਰਵੀਂ ਸੰਸਦ ਨੂੰ ਮਿਲੂਗਾ। ਟੈਂਪਰੇਰੀ ਸਪੀਕਰ ਆਵਾਜ਼ ਦਿੰਦੇ ਨੇ ਅੰਮ੍ਰਿਤਪਾਲ ਸਿੰਘ, ਪਰ ਅੰਮ੍ਰਿਤਪਾਲ ਉੱਥੇ ਮੌਜੂਦ ਹੀ ਨਹੀਂ ਹੁੰਦੇ, ਤਾਂ ਆਉਣ ਕਿੱਥੋਂ? ਦੋ ਚਾਰ ਸਕਿੰਟ ਵੇਟ ਹੁੰਦਾ, ਉਸ ਤੋਂ ਬਾਅਦ ਅਗਲੇ ਜਿਹੜਾ ਨਾਮ ਅਨਾਉਂਸ ਹੋ ਜਾਂਦਾ ਚਰਨਜੀਤ ਸਿੰਘ ਚੰਨੀ ਹੋਰਾਂ ਦਾ। ਹੁਣ ਉਸ ਤੋਂ ਬਾਅਦ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਅੰਮ੍ਰਿਤਪਾਲ ਨੂੰ ਭਾਈ ਸਹੁੰ ਚੁਕਾਈ ਜਾਊਗੀ ਜਾਂ ਨਹੀਂ ਚੁਕਾਈ ਜਾਊਗੀ।
ਪਰ ਕੀ ਸਰਕਾਰ ਜਾਂ ਮੰਨ ਲਓ ਸੈਂਟਰ ਸਰਕਾਰ ਜਾਂ ਜਿਹੜਾ ਸੰਸਦ ਦਾ ਸੈਕਟਰੀ ਹੈ, ਉਹਨੂੰ ਇਹ ਚਾਹੀਦਾ ਨਹੀਂ ਸੀਗਾ ਵੀ ਚਾਹੇ ਸਿਕਿਉਰਿਟੀ ਕਰ ਉਹਨੂੰ ਪ੍ਰੋਟੋਕੋਲ ਦੇ ਅੰਦਰ ਸਿਕਿਉਰਿਟੀ ਕਰਕੇ ਲਿਆਇਆ ਜਾਵੇ ਜਾਂ ਉਹਨੂੰ ਕੋਈ ਸੈਪਰੇਟ ਜਗ੍ਹਾ ਜਾਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਉਹਨੂੰ ਸਹੁੰ ਚੁਕਾਈ ਜਾਵੇ?
ਬਿਲਕੁਲ, ਦੇਖੋ ਇਹ ਜ਼ਿੰਮੇਵਾਰੀ ਆ, ਆਪਾਂ ਇਹ ਨਹੀਂ ਕਹਿ ਸਕਦੇ ਹਜੇ ਅੱਜ ਪਹਿਲਾ ਦਿਨ ਸੀਗਾ, ਬਾਕੀ ਸਾਰਿਆਂ ਨੂੰ ਚੁਕਾਈ ਜਾਏ। ਮੈਂ ਤੁਹਾਨੂੰ ਜਿਵੇਂ ਗੱਲ ਕੀਤੀ ਕਿ ਬਾਅਦ ਦੇ ਵਿੱਚ ਹੋ ਸਕਦਾ ਉਹਨਾਂ ਨੇ ਸੋਚਿਆ ਹੋਵੇ ਵੀ ਬਾਅਦ ਦੇ ਵਿੱਚ ਚੁਕਵਾ ਦਾਂਗੇ, ਠੀਕ ਹੈ, ਵੀ ਇੱਕ ਵਾਰੀ ਕਹਿਣਾ ਸਾਰਿਆਂ ਨੂੰ ਉਹ ਕਰਾ ਦਈਏ, ਕੋਈ ਗੱਲ ਨਹੀਂ, ਸਮਾਂ ਹੁੰਦਾ ਇਹ ਦੋ ਸਾਲ ਤੱਕ, ਮੈਂ ਗਲਤ ਨਹੀਂ ਹੈਗਾ ਤਾਂ ਦੋ ਸਾਲ ਤੱਕ ਇੱਕ ਮੈਂਬਰ ਦੇ ਕੋਲ ਸਮਾਂ ਹੁੰਦਾ ਕਿ ਦੋ ਸਾਲ ਦੇ ਅੰਦਰ ਅੰਦਰ ਉਹਨੇ ਸਹੁੰ ਆਪਦੀ ਜਿਹੜੀ ਚੁੱਕਣੀ ਹੁੰਦੀ ਹੈ। ਜੇ ਦੋ ਸਾਲ ਦੇ ਵਿੱਚ ਉਹ ਸਹੁੰ ਨਹੀਂ ਚੁੱਕਦਾਗਾ ਤਾਂ ਉਸ ਤੋਂ ਬਾਅਦ ਉਹ ਜਿਹੜੀ ਉਹਦੀ ਮੈਂਬਰਸ਼ਿਪ ਆ ਉਹ ਰੱਦ ਹੋ ਜਾਂਦੀ ਹੈ ਤੇ ਫਿਰ ਉੱਥੇ ਬਾਈ ਇਲੈਕਸ਼ਨ ਦੁਬਾਰੇ ਚੋਣ ਜਿਹੜੀ ਹੁੰਦੀ ਆ। ਤਾਂ ਸਮਾਂ ਹੈਗਾ ਹਜੇ, ਜਦੋਂ ਸਪੀਕਰ ਚੁਣਿਆ ਜਾਊਗਾ ਤਾਂ ਸਪੀਕਰ ਦੇ ਕਮਰੇ 'ਚ ਬੁਲਾ ਕੇ ਸਹੁੰ ਚੁਕਾਈ ਜਾਊਗੀ। ਪਰ ਅੱਜ ਕਿਉਂ ਨਹੀਂ ਲਿਆਂਦਾ ਗਿਆ? ਤੁਸੀਂ ਜਿਹੜਾ ਸਵਾਲ ਕੀਤਾ, ਲੋਕ ਵੀ ਇਹੀ ਕਰ ਰਹੇ ਨੇ, ਲੋਕ ਇਹੀ ਪੁੱਛ ਰਹੇ ਨੇ ਕਿ ਭਾਈ ਉਹਨੂੰ ਅੱਜ ਕਿਉਂ ਨਹੀਂ ਲਿਆਂਦਾ ਗਿਆ, ਕਿਉਂਕਿ ਅੰਮ੍ਰਿਤਪਾਲ ਵੀ ਜੇਲ੍ਹ ਤੋਂ ਚਿੱਠੀ ਲਿਖ ਚੁੱਕੇ ਨੇ। ਅੰਮ੍ਰਿਤਪਾਲ ਨੇ ਡੀਸੀ ਅੰਮ੍ਰਿਤਸਰ ਨੂੰ ਚਿੱਠੀ ਭੇਜੀ, ਹੋਮ ਮਿਨਿਸਟਰੀ ਨੂੰ ਚਿੱਠੀ ਭੇਜੀ, ਉਹਨਾਂ ਨੇ ਲਿਖਿਆ ਬਕਾਇਦਾ ਉਹਦੇ ਵਿੱਚ ਕਿ ਭਾਈ ਮੈਂ ਲੋਕਾਂ ਦੇ ਵੱਲੋਂ ਚੁਣਿਆ ਗਿਆ ਨੁਮਾਇੰਦਾ ਬੋਲਦਾਗਾ ਖਡੂਰ ਸਾਹਿਬ ਤੋਂ ਤੇ ਮੈਨੂੰ ਆਰਜੀ ਤੌਰ ਦੇ ਉੱਤੇ ਬੇਲ ਦਿੱਤੀ ਜਾਵੇ ਤਾਂ ਜੋ ਮੈਂ ਆਪਦਾ ਸੰਵਿਧਾਨਿਕ ਹੱਕ ਪ੍ਰਾਪਤ ਕਰ ਸਕਾਂ, ਮੈਂ ਸੰਸਦ ਦੇ ਵਿੱਚ ਜਾ ਕੇ ਆਪਦੀ ਸਹੁੰ ਚੱਕ ਸਕਾਂ। ਪਰ ਹੁਣ ਗੱਲ ਇੱਥੇ ਇਹ ਆ ਜਾਂਦੀ ਹੈ ਕਿ ਜੇਕਰ ਸਰਕਾਰ ਦਾ ਦੇਖਿਆ ਜਾਵੇ, ਹੁਣ ਐਨ ਐਸ ਏ ਲਾਇਆ ਕਿਹਨੇ? ਅੰਮ੍ਰਿਤਪਾਲ ਨੂੰ ਜੇਲ੍ਹ 'ਚ ਬੰਦ ਕਿਹਨੇ ਕੀਤਾ?
ਪੰਜਾਬ ਸਰਕਾਰ ਜੀ।
ਪੰਜਾਬ ਸਰਕਾਰ ਨੇ ਨਾ। ਤਾਂ ਹੁਣ ਪੰਜਾਬ ਸਰਕਾਰ ਦੀ ਤਾਂ ਮਨਸ਼ਾ ਪਹਿਲਾਂ ਹੀ ਕਲੀਅਰ ਹੋ ਗਈ। ਤੁਸੀਂ ਦੇਖੋ ਉਹਦੇ ਜਿੱਤਣ ਤੋਂ ਬਾਅਦ, ਨਤੀਜਿਆਂ ਤੋਂ ਬਾਅਦ ਦੁਬਾਰੇ ਐਨ ਐਸ ਏ ਰਿਪੀਟ ਹੋਈ ਆ। ਸਵਾਲ ਤਾਂ ਉਹਦੇ ਤੇ ਹੀ ਖੜੇ ਹੋ ਰਹੇ ਨੇ, ਜਿਹੜੇ ਉਹਦੇ ਵਕੀਲ ਨੇ ਜਾਂ ਅੰਮ੍ਰਿਤਪਾਲ ਦੇ ਸਮਰਥਕ ਨੇ, ਜਿਹੜੇ ਹੋਰ ਲੋਕ ਨੇ ਜਿਹੜੇ ਇਸ ਚੀਜ਼ ਨੂੰ ਪੋਲੀਟੀਕਲ ਐਨਾਲਾਈਸਿਸ ਨੂੰ ਸਮਝਦੇ ਆ ਜਾਂ ਮਨੁੱਖੀ ਅਧਿਕਾਰਾਂ ਨੂੰ ਸਮਝਦੇ ਆ, ਉਹ ਸਵਾਲ ਅੱਜ ਚੁੱਕ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ।
ਜਿਹੜਾ ਇਹ ਸਰਕਾਰ ਨੇ ਐਨ ਐਸ ਏ ਵਧਾਇਆ, ਕੀ ਇਹਦੇ ਨਾਲ ਆਉਣ ਵਾਲੇ ਜਿਹੜੇ ਬਾਈ ਇਲੈਕਸ਼ਨਸ ਹੋਣੇ ਨੇ ਉਹਨਾਂ ਤੇ ਅਸਰ ਪਏਗਾ?
ਹੂੰ ਬਿਲਕੁਲ ਪਊਗਾ। ਤੁਸੀਂ ਐਤਕੀ ਦੇਖ ਲਓ, ਲੋਕ ਸਭਾ ਦੇ ਅੰਦਰ ਸੱਤਾਧਰ ਸਰਕਾਰ ਹੋਵੇ, ਸੱਤਾਧਰ ਪਾਰਟੀ ਹੋਵੇ, ਉਹਨੇ ਆਪਦੇ ਪੰਜ ਮੰਤਰੀ ਮੈਦਾਨ 'ਚ ਉਤਾਰੇ ਸੀਗੇ। ਪੰਜਾਂ ਮੰਤਰੀਆਂ ਦੇ ਵਿੱਚੋਂ ਇੱਕ ਮੰਤਰੀ ਜਿੱਤਿਆਗਾ ਤੇ ਚਾਰ ਮੰਤਰੀ ਅਜਿਹੇ ਆ ਜਿਹੜੇ ਆਪਦੇ ਹਲਕਿਆਂ 'ਚੋਂ ਹਾਰ ਗਏ।
ਫਿਰ ਦੱਸੋ ਸ਼ਾਇਦ ਸਰਕਾਰ ਦੇ ਉੱਤੇ ਅਸਰ ਪਿਆ ਕਿ ਨਹੀਂ ਪਿਆ? ਜੋ ਸਾਲ ਪਹਿਲਾਂ ਅੰਮ੍ਰਿਤਪਾਲ ਲਈ ਆਪਰੇਸ਼ਨ ਹੋਇਆ, ਜੋ ਪੰਜਾਬ ਦੇ ਮੁੰਡਿਆਂ ਦੇ ਲਈ ਆਪਰੇਸ਼ਨ ਹੋਇਆ, ਉਹਦਾ ਕਿਤੇ ਨਾ ਕਿਤੇ ਇਫੈਕਟ ਪਿਆ। ਕੱਲਾ ਉਹਦਾ ਨਹੀਂ ਪਿਆ, ਸਰਕਾਰ ਦੇ ਉੱਤੇ ਬਹੁਤ ਸਾਰੀ ਗੱਲਾਂ ਦਾ ਇਫੈਕਟ ਪਿਆ। ਨਸ਼ੇ ਦਾ ਮੁੱਦਾ ਹੋਵੇ ਜਾਂ ਫਿਰ ਲਾਅ ਐਂਡ ਆਰਡਰ ਦਾ ਮੁੱਦਾ ਹੋਵੇ ਜਾਂ ਫਿਰ ਪਾਣੀਆਂ ਦਾ ਮਸਲਾ ਹੋਵੇ, ਬਹੁਤ ਸਾਰੇ ਮਸਲੇ ਨੇ। ਪਰ ਜਿਹੜਾ ਇੱਕ ਇਹ ਧਾਰਮਿਕ ਜਜ਼ਬਾਤਾਂ ਦੇ ਨਾਲ ਜੁੜਿਆ ਹੋਇਆ ਜਾਂ ਕਹਿ ਦਈਏ, ਪਰ ਮੈਂ ਨਾ ਇਹਨੂੰ ਹੋਰ ਐਂਗਲ ਨਾਲ ਦੇਖਦਾ ਜਗਪ੍ਰੀਤ ਜੀ, ਇਹਨੂੰ ਦੇਖਿਆ ਜਾਵੇ ਨਾ, ਕੱਲਾ ਤੁਸੀਂ ਇਹਨੂੰ ਅੰਮ੍ਰਿਤਪਾਲ ਦਾ ਮੁੱਦਾ ਨਾ ਸਮਝੋ। ਤੁਸੀਂ ਇਹ ਨਾ ਸਮਝੋ ਕਿ ਜਾਂ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਜੇਲ੍ਹ 'ਚ ਬੰਦ ਬੈਠੇ ਆ, ਸਰਕਾਰ ਨੇ ਐਨ ਐਸ ਏ ਲਾਇਆ ਤੇ ਲੋਕਾਂ ਨੇ ਉਹਦੇ ਵਿਰੋਧ ਦੇ ਵਿੱਚ ਇਹ ਕੀਤਾ। ਇਹ ਅੰਮ੍ਰਿਤਪਾਲ ਦਾ ਮੁੱਦਾ ਨਹੀਂ, ਨਾ ਉਹਨਾਂ ਲੋਕਾਂ ਦਾ ਮੁੱਦਾ, ਇਹ ਮਨੁੱਖੀ ਅਧਿਕਾਰਾਂ ਦਾ ਮੁੱਦਾ ਬਣ ਚੁੱਕਿਆ।
ਜੀ।
ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਬਣ ਚੁੱਕੀ ਹੈ, ਕਿਉਂਕਿ ਇਹ ਪੰਜਾਬ ਦੇ ਨਾਲ ਜਿਹੜਾ ਇਹ ਕਹਿ ਦਈਏ ਧੱਕਾ ਇਹ ਲੰਬੇ ਸਮੇਂ ਤੋਂ ਹੋ ਰਿਹਾ। ਅੱਜ ਕਿੰਨੇ ਬੰਦੀ ਸਿੰਘ ਸਜ਼ਾ ਪੂਰੀ ਕਰਕੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਉਹ ਕੀ ਆ? ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਜਿਹੜਾ ਆ ਵੀ ਹੋ ਰਿਹਾ, ਐਨ ਐਸ ਏ ਲਾਉਣਾ, ਐਨ ਐਸ ਏ ਨੂੰ ਰਿਪੀਟ ਕਰਨਾ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੀ ਹੈ, ਹੋਰ ਕੀ ਹੈ? ਇਹ ਅਸੀਂ ਨਹੀਂ ਇਹ ਗੱਲ ਕਹਿ ਰਹੇ, ਇਹ ਜਿਹੜੇ ਵਕੀਲ ਨੇ, ਜਿਹੜੇ ਮਾਹਰ ਨੇ, ਉਹ ਇਹ ਗੱਲ ਕਹਿੰਦੇ ਨੇ। ਤੁਸੀਂ ਉਹਨਾਂ ਦੇ ਜ਼ਬਾਨੀ ਸੁਣੋ ਤਾਂ ਉਹ ਇਹ ਗੱਲ ਕਹਿੰਦੇ ਨੇ ਵੀ ਇਹ ਅਧਿਕਾਰਾਂ ਦੀ ਉਲੰਘਣਾ, ਕਿਉਂਕਿ ਜਦੋਂ ਲੋਕਾਂ ਨੇ ਇੱਕ ਬੰਦੇ ਨੂੰ ਚੁਣ ਕੇ ਚੁਣ ਲਿਆ, ਉਹਦਾ ਨੁਮਾਇੰਦਾ ਚੁਣ ਲਿਆ, ਉਸ ਤੋਂ ਬਾਅਦ ਉਹਦੇ ਉੱਤੇ ਐਨ ਐਸ ਏ ਰਿਪੀਟ ਕਰਨਾ, ਉਹਨੂੰ ਆਰਜੀ ਤੌਰ ਦੇ ਉੱਤੇ ਉਹ ਬੇਲ ਦੀ ਮੰਗ ਕਰ ਰਿਹਾ ਸਹੁੰ ਚੁੱਕਣ ਦੇ ਲਈ, ਉਹਦੀ ਕੋਈ ਪਰਮਿਸ਼ਨ ਨਾ ਦੇਣਾ, ਇੱਥੋਂ ਤੱਕ ਕਿ ਪੱਤਰ ਦਾ ਕੋਈ ਜਵਾਬ ਤੱਕ ਹਲੇ ਤੱਕ ਹੋਮ ਮਿਨਿਸਟਰੀ ਦੇ ਵੱਲੋਂ ਵਾਜਬ ਨਹੀਂ ਸਮਝਿਆ ਗਿਆ ਕਿ ਉਹ ਚਿੱਠੀ ਦਾ ਜਵਾਬ ਦਿੱਤਾ ਜਾਵੇ। ਤਾਂ ਫਿਰ ਉਹ ਉਹਨੂੰ ਕੀ ਸਮਝਣ ਲੋਕ? ਇਹ ਧੱਕਾ ਨਹੀਂ ਆ ਉਹਨਾਂ ਦੇ ਨਾਲ? ਫਿਰ ਉਹਨੂੰ ਕੀ ਸਮਝ ਸਮਝਿਆ ਕੀ ਜਾਵੇ? ਤਾਂ ਫਿਰ ਇਹਦਾ ਅਸਰ ਤਾਂ ਸਰਕਾਰ ਤੇ ਪਊਗਾ ਨਾ। ਜਿਹੜੀ ਸਰਕਾਰ ਬਾਨਵੇਂ ਸੀਟਾਂ ਲੈ ਕੇ ਜਿੱਤੀ ਸੀਗੀ ਪੰਜਾਬ ਦੇ ਅੰਦਰੋਂ, ਜਿਹਨੂੰ ਲੋਕਾਂ ਨੇ ਏਡਾ ਵੱਡਾ ਬਹੁਮਤ ਦਿੱਤਾ ਸੀ, ਫਤਵਾ ਦਿੱਤਾ ਸੀ, ਸਿਰਾਂ ਤੇ ਬਿਠਾਇਆ ਸੀਗਾ। ਪੰਜਾਬੀ ਇਹੋ ਜਿਹੇ ਹੁੰਦੇ ਆ ਕਿ ਇਹ ਸਿਰ ਤੇ ਚੁੱਕ ਲੈਂਦੇ ਆ। ਤੇ ਐਤਕੀ ਫਿਰ ਲੋਕ ਸਭਾ 'ਚ ਹਾਲ ਕੀ ਹੋਇਆ ਤੁਸੀਂ ਆਪ ਦੇਖ ਲਓ। ਵੋਟ ਪਰਸੈਂਟੇਜ ਕਿੱਥੋਂ ਤੋਂ ਕਿੱਥੇ ਆ ਗਿਆ। ਸੀਟਾਂ ਤੇਰਾਂ ਦਾ ਦਾਅਵਾ ਕਰਦੇ ਸੀ, ਤਿੰਨ ਰਹਿ ਗਈਆਂ ਮਗਰ। ਸੱਤਾਧਰ ਪਾਰਟੀ ਸੀ, ਦੋ ਢਾਈ ਸਾਲਾਂ ਦੇ ਵਿੱਚ ਕੰਮ ਨਹੀਂ ਹੋਏ। ਲੋਕਾਂ ਨੇ ਉਹਨਾਂ ਚੀਜ਼ਾਂ ਨੂੰ ਦੇਖਿਆ ਨਾ, ਲੋਕਾਂ ਨੇ ਉਹ ਚੀਜ਼ ਦੇਖੀ। ਖਡੂਰ ਸਾਹਿਬ ਦੇ ਅੰਦਰ ਮੰਤਰੀ, ਸਰਕਾਰ ਦੇ ਮੰਤਰੀ ਚੋਣ ਲੜ ਰਹੇ ਸੀਗੇ ਲਾਲਜੀਤ ਭੁੱਲਰ, ਤੇ ਹਾਰ ਹੋਈ, ਆਪਦੇ ਹਲਕੇ ਚੋਂ ਹਾਰ ਗਏ। ਪੱਟੀ ਚੋਂ ਕਹਿੰਦੇ ਵੋਟਾਂ ਨਹੀਂ ਪਈਆਂ ਜਿੱਥੋਂ ਇਹ ਵਿਧਾਇਕ ਚੁਣੇ ਗਏ ਨੇ।
ਤਾਂ ਕਿਤੇ ਨਾ ਕਿਤੇ ਸਰਕਾਰ ਵੀ ਇਹਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ।
ਬਿਲਕੁਲ ਘਿਰਦੀ ਆ ਰਹੀ ਆ ਜਗਪ੍ਰੀਤ। ਜੇ ਅੰਮ੍ਰਿਤਪਾਲ ਨੂੰ ਸਹੁੰ ਨਾ ਚੁਕਵਾਈ ਗਈ ਨਾ, ਤਾਂ ਇਹਦਾ ਵੱਡਾ ਨੁਕਸਾਨ ਸਰਕਾਰ ਨੂੰ ਹੋਊਗਾ। ਇਹ ਗੱਲ ਨੋਟ ਰੱਖਿਓ। ਪੰਜਾਬ ਦੇ ਲੋਕ ਇਹ ਬਾਗੀ ਸੋਚ ਵਾਲੇ ਲੋਕ ਨੇ। ਅੱਜ ਤੱਕ ਦਾ ਇਤਿਹਾਸ ਆ ਪੰਜਾਬ ਦਾ, ਰਿਕਾਰਡ ਬੋਲਦਾ। ਜਦੋਂ ਵੀ ਪਿਛਲੇ ਅਸੀਂ ਨਿਗਾਹ ਮਾਰਦੇ ਹਾਂ, ਜੇ ਬਗਾਵਤ ਉੱਠੀ ਆ, ਜਿੰਨੇ ਵੀ ਸੰਘਰਸ਼ ਹੋਏ ਆ, ਲੜਾਈਆਂ ਲੜੀਆਂ ਗਈਆਂ, ਉਹ ਪੰਜਾਬ ਤੋਂ ਉੱਠੀ ਆ। ਤੇ ਪੰਜਾਬ ਦੇ ਲੋਕ ਨੇ ਇਹ ਬਾਗੀ ਲੋਕ ਨੇ। ਖਾਸ ਤੌਰ ਦੇ ਉੱਤੇ ਜਿਵੇਂ ਆਪਾਂ ਮਾਝੇ ਦੀ ਗੱਲ ਕੀਤੀ ਜਾਵੇ, ਮਾਝਾ ਤਾਂ ਜਾਣਾ ਹੀ ਕੁਰਬਾਨੀਆਂ ਦੇ ਕਰਕੇ ਜਾਂਦਾ ਹੈਗਾ।
ਤਾਂ ਇਹ ਸਰਕਾਰ ਨੂੰ ਖਮਿਆਜਾ ਆਪਦਾ ਭੁਗਤਣਾ ਪਊਗਾ। ਹਾਂ, ਸਰਕਾਰ ਨੂੰ ਚਾਹੀਦਾ ਕਿ ਸਰਕਾਰ ਜੇ ਆਪਦੀ ਛਵੀ ਬਰਕਰਾਰ ਰੱਖਣਾ ਚਾਹੁੰਦੀ ਹੈ, ਸਰਕਾਰ ਨਹੀਂ ਚਾਹੁੰਦੀ ਕਿ ਸਾਡਾ ਨੁਕਸਾਨ ਹੋਵੇ ਹੋਰ ਜ਼ਿਆਦਾ, ਜੋ ਹੋਣਾ ਸੀ ਉਹ ਹੋ ਗਿਆ, ਅੱਗੇ ਸਰਕਾਰ ਨਹੀਂ ਚਾਹੁੰਦੀ, ਤਾਂ ਸਰਕਾਰ ਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਇੱਕ ਨੁਮਾਇੰਦੇ ਦਾ, ਇੱਕ ਲੋਕਾਂ ਦੇ ਵੱਲੋਂ ਚੁਣੇ ਗਏ ਨੁਮਾਇੰਦੇ ਦਾ ਹੱਕ ਬਣਦਾ, ਸੰਵਿਧਾਨਿਕ ਹੱਕ ਆ ਸਹੁੰ ਚੁਕਾਉਣ ਦਾ, ਤਾਂ ਉਹਨੂੰ ਸਹੁੰ ਚੁਕਾਉਣੀ ਚਾਹੀਦੀ ਆ। ਫਿਰ ਉਹ ਚਾਹੇ ਵੀਡੀਓ ਕਾਨਫਰੰਸ ਦੇ ਰਾਹੀਂ ਚੁਕਾਉਣ ਜਾਂ ਸਿਕਿਉਰਿਟੀ ਦੇ ਵਿੱਚ ਉਹਨੂੰ ਲੈ ਕੇ ਜਾਇਆ ਜਾਵੇ, ਸੰਸਦ ਦੇ ਵਿੱਚ ਲਿਜਾ ਕੇ ਉਹਨੂੰ ਸਹੁੰ ਚੁਕਾਈ ਜਾਵੇ, ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਲੋਕ ਸਭਾ ਦੇ ਸੈਕਟਰੀ ਦੀ ਜ਼ਿੰਮੇਵਾਰੀ ਬਣਦੀ ਆ। ਤੇ ਮੈਨੂੰ ਲੱਗਦਾ ਕਿ ਸਰਕਾਰ ਸਿਆਣੀ ਆ, ਬਹੁਤ ਸਾਰੇ ਸਿਆਣੇ ਅਫਸਰ ਬੈਠੇ ਆ ਵਿੱਚ, ਮੁੱਖ ਮੰਤਰੀ ਸਾਹਿਬ ਵੀ ਜਿਹੜੇ ਸਮਝਦਾਰ ਨੇ, ਉਹ ਖੁਦ ਇਸ ਚੀਜ਼ ਨੂੰ ਸਮਝਦੇ ਨੇ, ਤਾਂ ਉਹ ਮੈਨੂੰ ਲੱਗਦਾ ਜ਼ਰੂਰ ਇਸ ਚੀਜ਼ ਨੂੰ ਸਮਝਣਗੇ। ਜੇ ਨਹੀਂ ਸਮਝਣਗੇ ਫਿਰ ਕਮਾਂਡ ਲੋਕਾਂ ਦੇ ਹੱਥ ਦੇ ਵਿੱਚ ਆ ਭਾਈ, ਕਿਉਂਕਿ ਬਟਨ ਨੱਪਣਾ, ਮੁੱਖ ਮੰਤਰੀ ਖੁਦ ਕਹਿੰਦੇ ਹੁੰਦੇ ਆ ਵੀ ਇੱਕ ਟਾਈਮ ਆਉਂਦਾ ਹੁੰਦਾ, ਇੱਕ ਸਮਾਂ ਆਉਂਦਾ ਹੁੰਦਾ, ਉਹਦੇ ਤੁਸੀਂ ਸਾਰਾ ਕੁਝ ਕਰਨਾ ਤੇ ਫਿਰ ਲੋਕ ਉਹ ਕਰ ਦੇਣਗੇ। ਚੋਣਾਂ ਆ ਰਹੀਆਂ ਨੇ, ਜਲੰਧਰ ਦੀ ਚੋਣ ਆ ਰਹੀ ਹੈ ਜੀ, ਉਸ ਤੋਂ ਬਾਅਦ ਚਾਰ ਚੋਣਾਂ ਹੋਰ ਹੋਣੀਆਂ ਨੇ ਪੰਜਾਬ ਦੇ ਅੰਦਰ, ਪੰਜ ਹਲਕਿਆਂ ਦੇ ਚੋਣਾਂ ਤੇ ਨਤੀਜੇ ਆਪੇ ਸਾਹਮਣੇ ਆ ਜਾਣਗੇ ਤੁਹਾਡੇ।